ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਅੱਜ ਮੈਂ ਬਲੌਗ ਲੈ ਕੇ ਆ ਗਈ ਹਾਂ ਤੇ ਬਲੌਗ ਜਿਹੜਾ ਹੈਗਾ ਸਵੇਰ ਦਾ, ਸਵੇਰ ਦੇ ਸਾਰੇ ਕੰਮ ਕਾਰ ਕਰ ਲਏ ਸੀ, ਬਸ ਇਕੱਲਾ ਝਾੜੂ ਵਗੈਰਾ ਰਹਿੰਦਾ ਸੀ ਆਪਣਾ ਲਾਉਣ ਵਾਲਾ। ਅੱਜ ਝਾੜੂ ਦੇ ਰਿਲੇਟਡ ਮੈਂ ਪਹਿਲਾਂ ਤੁਹਾਨੂੰ ਇੱਕ ਟ੍ਰਿਕ ਦਊਂਗੀ, ਕਿਉਂਕਿ ਨਵਾਂ ਝਾੜੂ ਲੈ ਕੇ ਆਂਦਾ ਸੀਗਾ ਆਪਾਂ।
ਲੋ ਜੀ, ਨਵਾਂ ਝਾੜੂ ਆ, ਠੀਕ ਹੈ ਜੀ। ਤੇ ਇਹ ਨਾ ਕੱਲ੍ਹ ਸ਼ਾਮ ਨੂੰ ਲੈ ਕੇ ਆਂਦਾ ਮੈਨੂੰ ਲੱਗਦਾ, ਮੈਨੂੰ ਪਤਾ ਹੁਣ ਦੇਖਿਆ ਮੈਂ ਝਾੜੂ, ਫਿਰ ਮੇਰੇ ਮਾਈਂਡ 'ਚ ਆ ਗਿਆ, ਮੈਂ ਕਿਹਾ ਚਲੋ ਤੁਹਾਡੇ ਨਾਲ ਨਾ ਮੈਂ ਵੀਡੀਓ ਸ਼ੇਅਰ ਕਰ ਦਿੰਦੀ ਹਾਂ, ਟ੍ਰਿਕ ਸ਼ੇਅਰ ਕਰ ਦਿੰਦੀ ਹਾਂ, ਠੀਕ ਹੈ ਜੀ। ਇਹ ਨਾ ਮੰਮੀ ਨੇ ਇੱਥੋਂ ਦੇਖੋ ਆਹ ਬੰਨ੍ਹ ਦਿੱਤਾ ਤਾਂ ਕਿ ਜਿਹੜੇ ਆ ਮਤਲਬ ਖਿੱਲਰ ਨਾ, ਠੀਕ ਹੈ। ਤੁਸੀਂ ਵੀ ਇਸ ਤਰ੍ਹਾਂ ਨਾ ਮੋਟੀ ਮਤਲਬ ਇਹ ਸਿਲਾਈ ਮਾਰ ਕੇ ਜਿਵੇਂ ਆਪਾਂ ਨਾਲਾ ਤਿਆਰ ਕਰਦੇ ਹਾਂ ਇਸ ਤਰ੍ਹਾਂ ਸੀਗਾ, ਅਤੇ ਉਹਦੇ ਨਾਲ ਮੰਮੀ ਨੇ ਇਹ ਬੰਨ੍ਹ ਦਿੱਤਾ ਤਾਂ ਕਿ ਜਿਹੜੇ ਆ ਹਿੱਲਣ ਨਾ, ਕਿਉਂਕਿ ਵੈਸੇ ਤਾਂ ਮਜ਼ਬੂਤੀ ਕੀਤੀ ਹੁੰਦੀ ਹੈ, ਪਰ ਫਿਰ ਵੀ ਜਦੋਂ ਆਪਾਂ ਝਾੜੂ ਲਗਾਉਂਦੇ ਰਹਿੰਦੇ ਹਾਂ ਲਗਾਉਂਦੇ ਰਹਿੰਦੇ ਹਾਂ ਤਾਂ ਹਿੱਲ ਜਾਂਦੇ ਆ, ਇਹਦੇ ਵਿੱਚੋਂ ਨਿਕਲਣੇ ਸ਼ੁਰੂ ਹੋ ਜਾਂਦੇ ਆ, ਠੀਕ ਆ। ਜਿਹੜੀ ਦੂਸਰੀ ਗੱਲ ਆ ਗਈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ, ਜਿਵੇਂ ਇਹਦੇ ਉੱਤੇ ਨਾ ਜਦੋਂ ਆਪਾਂ ਝਾੜੂ ਲਾਉਂਦੇ ਹਾਂ, ਨਵੇਂ ਝਾੜੂ ਦੇ ਉੱਤੇ ਝਾੜੂ ਲਾਉਂਦੇ ਹਾਂ ਨਾ, ਤਾਂ ਇਹਦੇ ਤੋਂ ਦੇਖੋ ਜਦੋਂ ਆਪਾਂ ਝਾੜੂ ਲਾਉਂਦੇ ਹਾਂ ਇਹਦੇ ਵਿੱਚ ਇਹਦੇ ਉੱਤੇ ਲੱਗਿਆ ਹੋਇਆ ਬੂਰ ਆ ਜਿਹੜਾ, ਦੇਖੋ ਇਹਦੇ ਉੱਤੇ ਤੇ ਬੂਰ ਲੱਗਿਆ ਹੁੰਦਾ, ਠੀਕ ਆ। ਇਹ ਨਾ ਝੜਦਾ ਜਦੋਂ ਆਪਾਂ ਝਾੜੂ ਨਵਾਂ ਝਾੜੂ ਯੂਜ਼ ਕਰਦੇ ਹਾਂ, ਝੜਦਾ ਗਾ। ਦੇਖੋ ਮੇਰੇ ਹੱਥ 'ਤੇ ਵੀ ਆ ਗਿਆ ਅਤੇ ਨੀਚੇ ਵੀ ਆ ਗਿਆ ਕਾਫੀ, ਠੀਕ ਆ। ਇਹਦੇ ਲਈ ਮੈਂ ਇੱਕ ਟ੍ਰਿਕ ਲੈ ਕੇ ਆਈ ਹਾਂ, ਠੀਕ ਆ ਜੀ। ਤੁਸੀਂ ਨਾ ਜਦੋਂ ਨਵਾਂ ਝਾੜੂ ਲੈ ਕੇ ਆਉਣੇ ਹੋ, ਠੀਕ ਆ, ਤੁਸੀਂ ਨਾ ਪਤਾ ਕੀ ਕਰਨਾ, ਤੁਸੀਂ ਬਰੱਸ਼ ਲੈ ਲੈਣਾ, ਠੀਕ ਆ। ਇਹ ਬਰੱਸ਼ ਕੋਈ ਵੀ ਯੂਜ਼ ਨਹੀਂ ਕਰਦਾ ਫਰੈਂਡ, ਇਹ ਯੂਜ਼ ਨਹੀਂ ਹੈਗਾ ਫਰੈਂਡ, ਠੀਕ ਆ। ਕਿਤੇ ਤੁਸੀਂ ਸੋਚ ਲਿਓ ਵੀ ਦਾੜ੍ਹੀ ਵਾਲਾ ਮਤਲਬ ਕਿ ਬਰੱਸ਼ ਲੈ ਕੇ ਤੁਸੀਂ ਸਾਨੂੰ ਦੱਸਣ ਲੱਗ ਗਏ, ਅਤੇ ਇਹ ਯੂਜ਼ ਨਹੀਂ ਕੋਈ ਵੀ ਕਰਦਾ ਹੈਗਾ। ਇਹ ਯੂਜ਼ ਮਤਲਬ ਇੱਥੇ ਮਤਲਬ ਪਿਆ ਸੀਗਾ ਅਤੇ ਮੈਂ ਇਹ ਵਾਲਾ ਯੂਜ਼ ਕੀਤਾ ਗਾ। ਤੁਸੀਂ ਨਾ ਜਿਹੜਾ ਆਪਣੇ ਕੋਲ ਕੱਪੜੇ ਧੋਣ ਵਾਲਾ ਬਰੱਸ਼ ਹੁੰਦਾ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਠੀਕ ਆ। ਉਹ ਵੀ ਮੇਰੇ ਕੋਲ ਪਿਆ ਗਾ, ਮੈਂ ਦੇਖ ਕੇ ਸੀ ਪਹਿਲਾਂ, ਮੈਂ ਕਿਹਾ ਚਲੋ ਉਹਦੇ ਨਾਲ ਤੁਹਾਨੂੰ ਦਿਖਾ ਦਿੰਦੀ ਹਾਂ। ਉਹ ਸੀਗਾ ਗਿੱਲਾ, ਠੀਕ ਆ। ਉਹ ਸੁੱਕਾ ਹੋਣਾ ਚਾਹੀਦਾ, ਜਿਵੇਂ ਕਿ ਇਹ ਸੁੱਕਾ ਗਾ, ਉਹ ਸੁੱਕਾ ਹੋਣਾ ਚਾਹੀਦਾ, ਫਿਰ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਪਤਾ ਕੀ ਕਰਨਾ, ਇਹਨੂੰ ਇਸ ਤਰ੍ਹਾਂ ਮਾਰਨਾ ਇਹਦੇ ਉੱਤੇ। ਦੇਖੋ ਮੈਂ ਨੀਚੇ ਬੈਠ ਕੇ ਮਾਰਦੀ ਹਾਂ, ਬਾਅਦ 'ਚ ਦਿਖਾਉਂਗੀ। ਆਹ ਤਾਂ ਪਹਿਲਾਂ ਵਾਲਾ ਬੂਰ ਹੈਗਾ, ਮੈਂ ਨੀਚੇ ਕੈਮਰਾ ਕਰ ਲੈਂਦੀ ਹਾਂ ਫਰੈਂਡਸ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਮੈਂ ਦੱਸ ਸਕਾਂ। ਲਓ ਜੀ ਦੇਖੋ, ਆਹ ਤਾਂ ਆਪਣਾ ਹੈਗਾ ਜਿਹੜਾ ਬੂਰ, ਜਦੋਂ ਮੈਂ ਝਾੜੂ ਲਾਉਂਦੇ ਆਪਾਂ ਨਾ ਐਂ ਕਰਕੇ ਨਾ ਇਹ ਡਿੱਗਦਾ। ਆਹ ਦੇਖੋ, ਇਕੱਠਾ ਕਰਕੇ ਵੀ ਦਿਖਾ ਦਿੰਦੀ ਹਾਂ। ਆਹ ਦੇਖੋ, ਆਹ ਬੂਰ ਆ, ਇਹ ਜਿਹੜਾ ਲਿਆ ਗਾ ਇਹਦੇ ਉੱਤੋਂ, ਠੀਕ ਆ ਜੀ। ਇਹ ਬੂਰ ਨੂੰ ਆਪਾਂ ਵੀ ਇਹ ਮਤਲਬ ਲਹੇ ਨਾ, ਠੀਕ ਆ। ਵਾਰ ਵਾਰ ਜਦੋਂ ਆਪਾਂ ਝਾੜੂ ਲਾਵਾਂਗੇ ਨਵੇਂ ਝਾੜੂ ਨੂੰ, ਪਹਿਲੇ ਹੀ ਤੁਸੀਂ ਪਹਿਲੇ ਦਿਨ ਹੀ ਇਸ ਤਰ੍ਹਾਂ ਕਰਕੇ ਨਾ, ਆਹ ਦੇਖੋ ਇਸ ਤਰ੍ਹਾਂ ਮਾਰ ਲੈਣਾ ਉੱਤੇ, ਠੀਕ ਆ। ਆਪਣਾ ਸਾਰਾ ਬੂਰ ਆ ਜਿਹੜਾ ਇੱਕ ਵਾਰ 'ਚ ਲਹਿ ਜੂਗਾ। ਜਦੋਂ ਆਪਾਂ ਝਾੜੂ ਲਾਵਾਂਗੇ ਨਾ ਉਦੋਂ ਆਪਾਂ ਨੂੰ ਫਿਰ ਵਾਰ ਵਾਰ ਇਹ ਲਹੂਗਾ ਨਹੀਂ। ਲਓ ਜੀ ਦੇਖੋ ਤੁਸੀਂ, ਬੂਰ ਮੈਂ ਲਾ ਦਿੱਤਾ ਸਾਰਾ।
ਲਓ ਜੀ, ਇੱਕ ਵਾਰ 'ਚ ਆਪਣਾ ਸਾਰਾ ਬੂਰ ਲਹਿ ਗਿਆ। ਦੇਖੋ ਤੁਸੀਂ ਕਿੰਨਾ ਜ਼ਿਆਦਾ ਬੂਰ ਰਿਹਾ। ਮੈਨੂੰ ਤਾਂ ਨਾ ਇਹ ਮਤਲਬ ਘੱਟੋ ਘੱਟ ਸੱਤ ਅੱਠ ਦਿਨ ਇਹ ਹੀ ਲਹਿੰਦਾ ਰਹਿੰਦਾ ਜਦੋਂ ਆਪਾਂ ਝਾੜੂ ਲਾਉਂਦੇ ਹਾਂ। ਲਓ ਜੀ, ਕਿੰਨਾ ਜ਼ਿਆਦਾ ਇਕੱਠਾ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਅੱਧਾ ਥੱਲੇ ਰਹਿ ਗਿਆ ਜੀ, ਇੰਨਾ ਮੈਂ ਚੱਕ ਲਿਆ, ਤੁਸੀਂ ਦੇਖ ਲਓ। ਇੰਨਾ ਬੂਰ ਆ ਜਿਹੜਾ ਇਹ ਤੁਹਾਡੇ ਝਾੜੂ ਦੇ ਉੱਤੇ ਲੱਗਿਆ ਹੁੰਦਾ, ਠੀਕ ਹੈ ਜੀ। ਅਤੇ ਜਦੋਂ ਆਪਾਂ ਝਾੜੂ ਲਾਉਂਦੇ ਹਾਂ ਤਾਂ ਇਹ ਚਲੋ ਸਾਡੇ ਤਾਂ ਜੀ ਇਹ ਵਾਲਾ ਫਰਸ਼ ਲੱਗਿਆ ਹੋਇਆ ਹੈ ਨਾ, ਪਰ ਜਿਨ੍ਹਾਂ ਦੇ ਵਾਈਟ ਟਾਈਲਾਂ ਲੱਗੀਆਂ ਹੋਈਆਂ ਨੇ ਹੈ ਨਾ, ਉਹਨਾਂ ਦੇ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਆ, ਮਤਲਬ ਮੁਸ਼ਕਿਲ ਆਉਂਦੀ ਹੈ ਜਦੋਂ ਆਪਾਂ ਝਾੜੂ ਨਵਾਂ ਝਾੜੂ ਲੈ ਕੇ ਆਉਂਦੇ ਹਾਂ। ਸੋ ਟ੍ਰਿਕ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਨਾ, ਟ੍ਰਿਕ ਆ ਜਿਹੜੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਿਓ, ਠੀਕ ਹੈ ਜੀ। ਕੈਮਰਾ ਆਪਾਂ ਸੈੱਟ ਕਰ ਲਈਏ, ਠੀਕ ਹੈ ਜੀ। ਹੁਣ ਮੈਂ ਇਹਨੂੰ ਪਹਿਲਾਂ ਹੀ ਇਕੱਠਾ ਕਰਕੇ ਇੱਕ ਸਾਈਡ ਡਸਟਬਿਨ 'ਚ ਪਾ ਦਿੰਦੀ ਹਾਂ। ਕਿੰਨਾ ਜ਼ਿਆਦਾ ਨਿਕਲ ਦੇਖੋ ਜੀ, ਠੀਕ ਹੈ ਜੀ। ਤੁਹਾਨੂੰ ਮੇਰੀ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਿਓ ਹੈ ਨਾ। ਲਾਈਕ ਕਮੈਂਟ ਜ਼ਰੂਰ ਕਰਦਿਆ ਕਰੋ ਵੀਡੀਓ ਨੂੰ ਜੇ ਤੁਹਾਨੂੰ ਮੇਰੀ ਵੀਡੀਓ ਚੰਗੀਆਂ ਲੱਗਦੀਆਂ ਨੇ। ਜੇ ਚੈਨਲ 'ਤੇ ਨਵੇਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਮੇਰੀ ਹਰ ਇੱਕ ਆਉਣ ਵਾਲੀ ਤੁਹਾਨੂੰ ਮਿਲ ਜਾਇਆ ਕਰੇ ਹੈ ਨਾ। ਚਲੋ ਜੀ, ਆਪਾਂ ਫਟਾਫਟ ਝਾੜੂ ਲਾਉਣੇ ਆ ਹੁਣ, ਠੀਕ ਆ ਜੀ। ਅਤੇ ਇਹਨੂੰ ਮੈਂ ਧੋ ਕੇ ਰੱਖ ਦੂੰਗੀ, ਠੀਕ ਆ। ਵੈਸੇ ਇਹਨੂੰ ਯੂਜ਼ ਨਹੀਂ ਕਰਦੇ ਫਰੈਂਡਸ ਅਸੀਂ, ਸਰਦਾਰ ਜੀ ਨੂੰ ਤਾਂ ਨਹੀਂ ਲੋੜ ਹੀ ਨਹੀਂ ਪੈਂਦੀ ਇਹਦੀ, ਠੀਕ ਹੈ ਜੀ। ਬਸ ਇੱਥੇ ਰੱਖਿਆ ਪਿਆ ਇਹ, ਮੈਨੂੰ ਲੱਗਦਾ ਸ਼ਾਇਦ ਪਹਿਲਾਂ ਪਹਿਲਾਂ ਵਾਲਾ। ਚਲੋ ਜੀ, ਫਿਰ ਆਪਾਂ ਫਟਾਫਟ ਝਾੜੂ ਕਰਦੇ ਹਾਂ, ਠੀਕ ਹੈ ਜੀ। ਅਤੇ ਫਰੈਂਡਸ ਝਾੜੂ ਕੱਢਣ ਤੋਂ ਬਾਅਦ ਹੀ ਮੈਂ ਡਸਟਿੰਗ ਕਰਦੀ ਹੁੰਦੀ ਹਾਂ, ਕਿਉਂਕਿ ਜਦੋਂ ਪਹਿਲਾਂ ਕੱਪੜਾ ਮਾਰ ਦਾਂਗੇ ਫਿਰ ਆਪਾਂ ਝਾੜੂ ਲਾਵਾਂਗੇ ਹੈ ਨਾ, ਅਤੇ ਫਿਰ ਝਾੜੂ ਜਦੋਂ ਝਾੜੂ ਲਾਉਂਦੇ ਫਿਰ ਵੀ ਮਿੱਟੀ ਉੱਡਦੀ ਆ, ਫਿਰ ਜਿਹੜੀ ਡਸਟਿੰਗ ਡਸਟ ਪੈ ਜਾਂਦੀ ਹੈ ਇਹਦੇ ਉੱਤੇ ਹੈ ਨਾ, ਮਿੱਟੀ ਪੈ ਜਾਂਦੀ ਆ ਹੈ ਨਾ, ਦਰਵਾਜ਼ੇ ਵਗੈਰਾ 'ਤੇ, ਅਲਮਾਰੀ 'ਤੇ, ਡਰੈਸਿੰਗ ਟੇਬਲ 'ਤੇ, ਬੈੱਡ 'ਤੇ ਹੈ ਨਾ। ਤਾਂ ਮੈਂ ਪਹਿਲਾਂ ਝਾੜੂ ਲਾਉਂਗੀ, ਬਾਅਦ 'ਚ ਕਰੂੰਗੀ ਡਸਟਿੰਗ।
ਹਾਂਜੀ, ਲਓ ਜੀ, ਇਹ ਹੈਗਾ ਦੁਪਹਿਰ ਦਾ ਟਾਈਮ ਅਤੇ ਦੁਪਹਿਰ ਵੇਲੇ ਮੈਂ ਨਾ ਮਤਲਬ ਦਾਲ ਧਰ ਦਿੱਤੀ ਸੀਗੀ। ਟਾਈਮ ਜਿਹੜਾ ਹੈਗਾ ਪੌਣੇ ਕੁ ਇੱਕ ਵਜੇ ਦਾ ਟਾਈਮ ਸੀ ਜਦੋਂ ਮੈਂ ਦਾਲ ਧਰੀ ਸੀ ਅਤੇ ਦਾਲ ਤਕਰੀਬਨ ਬਣ ਗਈ ਸੀ, ਮੈਂ ਇੱਕ ਵਾਰੀ ਚੈੱਕ ਕਰ ਲਈ ਸੀਗੀ। ਅਤੇ ਨਾ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ, ਮਤਲਬ ਗਾੜ੍ਹੀ ਲੱਗੀ ਮੈਨੂੰ, ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਮੈਂ ਮਤਲਬ ਇਹਨੂੰ ਸੀਟੀ ਬੰਦ ਕਰਤੀ ਸੀ ਕੁੱਕਰ ਦੀ। ਮੈਂ ਕਿਹਾ ਚੱਲ ਇੱਕ ਅੱਧੀ ਇੱਕ ਸੀਟੀ ਜਿਹੜੀ ਹੋਰ ਆ ਜੇ। ਅਤੇ ਤੜਕਾ ਲਗਾ ਰਹੇ ਹਾਂ ਆਪਾਂ, ਠੀਕ ਆ। ਤੜਕੇ ਦੇ ਵਿੱਚ ਮੈਂ ਪਿਆਜ਼ ਕੱਟੇ ਆ, ਠੀਕ ਆ ਜੀ, ਹਰੀ ਮਿਰਚ, ਦੋ ਹਰੀਆਂ ਮਿਰਚਾਂ ਪਾਈਆਂ ਨੇ ਮੈਨੇ ਕੱਟ ਕੇ,
ਅਤੇ ਅਦਰਕ ਪਾਇਆ ਜੀ, ਲਸਣ ਪਾਇਆ, ਠੀਕ ਹੈ ਜੀ। ਅਤੇ ਬਸ ਟਮਾਟਰ ਵੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ, ਠੀਕ ਹੈ ਜੀ। ਅਤੇ ਦੁਪਹਿਰ ਵੇਲੇ ਅੱਜ ਮੈਂ ਦਾਲ ਤਾਂ ਕਰਕੇ ਬਣਾਈ ਕਿਉਂਕਿ ਨਾ ਆਪਣੇ ਕੋਲ ਰਾਤ ਦੀ ਜਿਹੜੀ ਸਬਜ਼ੀ ਬਚ ਗਈ ਸੀ, ਆਪਾਂ ਸਵੇਰੇ ਉਹਦੇ ਨਾਲ ਹੀ ਨਾਸ਼ਤਾ ਕਰ ਲਿਆ ਸੀਗਾ, ਤਾਂ ਕਰਕੇ ਹੈ ਨਾ। ਸੋ ਜੇ ਪਲੀਜ਼ ਨਵੇਂ ਹੋ ਚੈਨਲ 'ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ। ਮੇਰੇ ਬਲੌਗ ਤੁਹਾਨੂੰ ਚੰਗੇ ਲੱਗਦੇ ਨੇ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਨਾ, ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਵੀਡੀਓ 'ਤੇ, ਅਤੇ ਮੈਨੂੰ ਨਾ ਮਤਲਬ ਪਤਾ ਲੱਗ ਜਾਂਦਾ ਅਤੇ ਤੁਹਾਡੇ ਇੱਕ ਲਾਈਕ ਨਾਲ ਮੈਨੂੰ ਮੋਟੀਵੇਸ਼ਨ ਮਿਲਦਾ ਗਾ ਅਤੇ ਆਪਾਂ ਤੁਹਾਡੇ ਲਈ ਵੀਡੀਓ ਬਣਾ ਕੇ ਲੈ ਕੇ ਮਤਲਬ ਆਉਂਦੇ ਹੈਗੇ ਹੈ ਨਾ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਇੱਧਰ ਕੁੱਕਰ ਦੀ ਸੀਟੀ ਲੱਗ ਗਈ ਸੀ ਅਤੇ ਮੈਂ ਨਾ ਮਤਲਬ ਖੋਲ੍ਹ ਕੇ ਚੈੱਕ ਕਰ ਰਹੀ ਸੀ ਦਾਲ ਨੂੰ ਵੀ ਦਾਲ ਬਣ ਗਈ ਜਾਂ ਨਹੀਂ। ਅਤੇ ਮਤਲਬ ਕਿ ਨਾ ਦਾਲ ਥੋੜ੍ਹੀ ਜਿਹੀ ਗਾੜ੍ਹੀ ਸੀ, ਇਸ ਲਈ ਨਾ ਮੈਂ ਪਾਣੀ ਪਾ ਦਿੱਤਾ ਸੀ ਇਹਦੇ ਵਿੱਚ ਥੋੜ੍ਹਾ ਜਿਹਾ। ਮੈਂ ਕਿਹਾ ਮੀਡੀਅਮ ਜਿਹੀ ਹੋਵੇ, ਨਾ ਗਾੜ੍ਹੀ ਨਾ ਜ਼ਿਆਦਾ ਪਤਲੀ ਹੋਵੇ ਹੈ ਨਾ। ਦਾਲ ਬਹੁਤ ਵਧੀਆ ਬਣੀ ਸੀਗੀ ਅਤੇ ਮਤਲਬ ਨਾ ਕਾਫੀ ਮਤਲਬ ਹਫ਼ਤੇ ਦੇ ਵਿੱਚ ਇੱਕ ਅੱਧੀ ਵਾਰ ਦਾਲ ਬਣ ਹੀ ਜਾਂਦੀ ਆ ਅਤੇ ਰੋਜ਼ ਰੋਜ਼ ਸਬਜ਼ੀਆਂ ਵੀ ਨਹੀਂ ਖਾਈਆਂ ਜਾਂਦੀਆਂ ਹੈ ਨਾ, ਦਾਲ ਵਧੀਆ ਲੱਗਦੀ ਆ। ਅਤੇ ਇਸ ਲਈ ਨਾ ਮੈਂ ਇੱਕ ਹਫ਼ਤੇ ਵਿੱਚ ਇੱਕ ਵਾਰ ਦਾਲ ਜ਼ਰੂਰ ਬਣਾਉਣੀ ਆ। ਅਤੇ ਬਾਕੀ ਰਾਈਸ ਵੀ ਹਫ਼ਤੇ ਵਿੱਚ ਇੱਕ ਅੱਧੀ ਵਾਰ, ਹਫ਼ਤੇ ਵਿੱਚ ਦੋ ਵਾਰ ਰਾਈਸ ਬਣ ਜਾਂਦੇ ਆ, ਠੀਕ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਰਾਤ ਜਿਹੜੇ ਸੀਗੇ ਚਾਵਲ ਬਣਾਏ ਸੀਗੇ, ਰਾਤ ਨਾ ਭੁੱਖ ਨਹੀਂ ਸੀ ਤਾਂ ਕਰਕੇ, ਅਤੇ ਪਿਛਲੇ ਬਲੌਗ 'ਚ ਤੁਸੀਂ ਦੇਖਿਆ। ਲਓ ਜੀ, ਆਪਣਾ ਤੜਕਾ ਰੈਡੀ ਹੋ ਗਿਆ ਅਤੇ ਆਪਾਂ ਤੜਕਾ ਜਿਹੜਾ ਦਾਲ ਵਿੱਚ ਪਾ ਦਾਂਗੇ ਜੀ ਹੁਣ, ਹੈ ਨਾ। ਅਤੇ ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਨੇ ਜਿਹੜੇ ਕਿ ਵੀਡੀਓ ਵਿੱਚ ਨਹੀਂ ਦਿਖਾਏ ਜਾਂਦੇ, ਮਤਲਬ ਕਿ ਵੀ ਵੀਡੀਓ ਵਿੱਚ ਛੋਟੇ ਛੋਟੇ ਕੰਮ ਹੁਣ ਜੇ ਮੈਂ ਸਾਰੇ ਕੰਮ ਆਪਾਂ ਦਿਖਾਈਏ ਹੈ ਨਾ, ਫਿਰ ਤਾਂ ਬਲੌਗ ਬਹੁਤ ਜ਼ਿਆਦਾ ਲੰਬਾ ਹੋ ਜਾਊਗਾ। ਸੋ ਅਤੇ ਇਸ ਤੋਂ ਬਾਅਦ ਜਿਹੜਾ ਹੈਗਾ ਮਤਲਬ ਦਾਲ ਨੂੰ ਤੜਕਾ ਲਾਉਣ ਤੋਂ ਬਾਅਦ ਸਾਰੀ ਸੈਟਿੰਗ ਕਰਨੀ ਹੈ ਨਾ, ਕਿਚਨ 'ਚ ਦੁਬਾਰਾ ਪੋਚਾ ਮਾਰਨਾ, ਠੀਕ ਆ ਜੀ, ਸ਼ੈਂਕ 'ਚ ਭਾਂਡੇ ਹੋਣਗੇ ਉਹ ਮਾਂਜਣੇ ਹੈ ਨਾ, ਤਾਂ ਮਤਲਬ ਇਸ ਤਰ੍ਹਾਂ ਕੰਮ ਹੋ ਜਾਂਦਾ। ਅਤੇ ਹੁਣ ਆਪਾਂ ਮਤਲਬ ਕਿ ਦਾਲ ਨੂੰ ਮਤਲਬ ਤੜਕੇ ਦੇ ਵਿੱਚ, ਦਾਲ ਨੂੰ ਲਾ ਲਓ ਚਾਹੇ ਤੜਕੇ ਨੂੰ ਲਾ ਲਓ ਤੁਸੀਂ, ਵੀ ਐਡ ਕਰਤਾ ਨਾ ਉਹਦੇ ਵਿੱਚ। ਅਤੇ ਮਤਲਬ ਨਾ ਇਸ ਤਰ੍ਹਾਂ ਆਪਣੇ ਦੁਪਹਿਰ ਦੇ ਕੰਮ ਜਿਹੜੇ ਹੋ ਜਾਂਦੇ ਨੇਗੇ। ਅਤੇ ਵੈਸੇ ਤਾਂ ਦੁਪਹਿਰ ਵੇਲੇ ਸਬਜ਼ੀ ਬਹੁਤ ਘੱਟ ਬਣਦੀ ਆ, ਕਈ ਵਾਰ ਜੇ ਸ਼ਾਮ ਨੂੰ ਬਣ ਤਾਂ ਸਵੇਰੇ ਆਪਣੇ ਕੰਮ ਆ ਜਾਂਦੀ ਹੈ, ਜੇ ਸਵੇਰੇ ਬਣ ਜੇ ਤਾਂ ਸ਼ਾਮ ਤੱਕ ਕੰਮ ਆ ਜਾਂਦੀ ਹੈ ਨਾ, ਇੱਕ ਵਾਰੀ ਸਬਜ਼ੀ ਬਣਦੀ ਆ। ਲਓ ਜੀ, ਮੈਂ ਤੁਹਾਨੂੰ ਦਾਲ ਦਿਖਾ ਰਹੀ ਸੀ ਬੈਕ ਕੈਮਰੇ ਤੋਂ ਹੁਣ। ਦੇਖੋ ਜੀ, ਆਪਣੀ ਦਾਲ ਦਾ ਕਲਰ ਵੀ ਬਹੁਤ ਵਧੀਆ ਆਇਆ ਸੀ, ਦਾਲ ਨਾ ਚੰਗੀ ਤਰ੍ਹਾਂ ਘੁਲ ਗਈ ਸੀ, ਪੂਰੀ ਵਧੀਆ ਬਣੀ ਸੀ ਦਾਲ ਅਤੇ ਆਪਾਂ ਸਾਰਿਆਂ ਨੇ ਖੁਸ਼ ਹੋ ਕੇ ਖਾਧੀ ਹੈ ਫਰੈਂਡਸ। ਅਤੇ ਫਿਰ ਉਸ ਤੋਂ ਬਾਅਦ ਮੈਂ ਆ ਗਈ ਸੀ ਜੀ ਆਪਣੇ ਰੂਮ 'ਚ, ਕਿਉਂਕਿ ਮੈਂ ਨਾ ਇੱਥੇ ਕੱਪੜਿਆਂ ਤੈਹਾਂ ਮਾਰਦੀ ਸੀ, ਅੱਧੇ ਕੱਪੜਿਆਂ ਤੈਹਾਂ ਮਾਰ ਦਿੱਤੀਆਂ ਸੀ ਅਤੇ ਅੱਧੇ ਰਹਿ ਗਏ ਸੀਗੇ। ਫਿਰ ਮੈਂ ਕਿਹਾ ਵਿੱਚ ਦੀ ਫਿਰ ਮੈਂ ਚਲੀ ਗਈ ਸੀ ਫਰੈਂਡਸ ਦਾਲ ਨੂੰ ਤੜਕਾ ਲਾਉਣ ਵਾਸਤੇ, ਕਿਉਂਕਿ ਮੇਰੀ ਦਾਲ ਰੱਖੀ ਹੋਈ ਸੀ। ਜਦੋਂ ਮੈਂ ਕਿਚਨ 'ਚ ਦਾਲ ਰੱਖਤੀ ਸੀਗੀ ਮਤਲਬ ਬਣਾਉਣ ਵਾਸਤੇ, ਤਾਂ ਆਪਾਂ ਮਤਲਬ ਤੈਹਾਂ ਲਾਉਣ ਲੱਗ ਗਈ ਸੀਗੀ ਕੱਪੜਿਆਂ ਦੀਆਂ। ਅਤੇ ਇੱਧਰ ਤਰਨ ਮੇਰੇ ਕੋਲ ਬੈਠ ਕੇ ਨਾ ਲੇਜ਼ ਖਾ ਕੇ ਗਿਆ ਗਾ ਅਤੇ ਉਹ ਇੱਥੇ ਹੀ ਸੁੱਟ ਗਿਆ, ਮਤਲਬ ਪਤਾ ਨਹੀਂ ਤਾਂ ਉਹਨੂੰ ਖੇਡਣ ਦਾ ਲਾਲਚ ਹੋ ਗਿਆ, ਨਹੀਂ ਤਾਂ ਉਹ ਫਰੈਂਡਸ ਡਸਟਬਿਨ 'ਚ ਪਾਉਂਦਾ ਹੀ ਪਾਉਂਦਾ ਗਾ। ਅਤੇ ਮੈਂ ਕਿਹਾ ਚਲੋ ਮੈਂ ਚੱਕ ਕੇ ਪਾ ਦਿੰਦੀ ਹਾਂ। ਅਤੇ ਮਤਲਬ ਕਿ ਇਸ ਤਰ੍ਹਾਂ ਕੰਮ ਆਪਣੇ ਹੁੰਦੇ ਰਹਿੰਦੇ ਆ।
ਲਓ ਜੀ, ਫਿਰ ਉਸ ਤੋਂ ਬਾਅਦ ਮੈਂ ਕੋਈ ਬਲੌਗ ਨਹੀਂ ਬਣਾਇਆ। ਇਹ ਸਵੇਰ ਦਾ ਬਲੌਗ ਆ, ਮਤਲਬ ਕਿ ਦੂਸਰੇ ਦਿਨ ਦਾ, ਠੀਕ ਆ ਜੀ। ਦਾਲ ਨਾਲ ਸ਼ਾਮ ਨੂੰ ਰੋਟੀ ਰੂਟੀ ਖਾ ਲਈ ਸੀ, ਦੁਪਹਿਰੇ ਵੀ ਖਾਧੀ ਉਹਦੇ ਨਾਲ, ਅਤੇ ਫਿਰ ਮੇਰੇ ਕੋਲ ਦਾਲ ਨਾ ਇੱਕ ਕੌਲੀ ਕੁ ਬਚੀ ਸੀ। ਫਿਰ ਮੈਂ ਸੋਚਿਆ ਵੀ ਕੌਲੀ ਕੁ ਦਾਲ ਆ ਜਿਹੜੀ ਮੈਂ ਆਟੇ ਵਿੱਚ ਹੀ ਪਾ ਲੈਂਦੀ ਹਾਂ, ਨਾਲ ਤਾਂ ਹੈ ਨਾ ਚਲੋ। ਅਤੇ ਤਰਨ ਨੇ ਸਕੂਲ ਜਾਣਾ ਨਹੀਂ ਸੀਗਾ ਅਤੇ ਮਤਲਬ ਕਿ ਨੂਰ ਨੇ ਜਾਣਾ ਸੀਗਾ ਖੇਡਣ ਵਾਸਤੇ, ਅਤੇ ਮੈਂ ਆਟਾ ਗੁੰਨ ਰਹੀ ਹਾਂ ਦਾਲ। ਅਤੇ ਪਰਾਤ ਨਾ ਇਹ ਫਰੈਂਡਸ ਪਤਲੀ ਆ ਅਤੇ ਇਹਨੂੰ ਆਟਾ ਬਹੁਤ ਜ਼ਿਆਦਾ ਮਤਲਬ ਕਿ ਨਾ ਚਿੰਬੜਦਾ ਵਾ ਜਦੋਂ ਮੈਂ ਆਟਾ ਗੁੰਨਦੀ। ਲਓ ਜੀ, ਮੈਂ ਲੱਗ ਬਣਾਉਣ ਲੱਗ ਗਈ ਸੀਗੀ ਮਤਲਬ ਪਰੌਂਠੇ ਦਾਲ ਵਾਲੇ, ਮਤਲਬ ਰੋਟੀਆਂ ਬਣਾਈਆਂ ਸੀ ਗੋਲ ਮਤਲਬ ਕਿ, ਅਤੇ ਉਹਦੇ ਉੱਤੇ ਆਪਾਂ ਘਿਓ ਲਾ ਕੇ ਫਰਾਈ ਕਰਕੇ ਇਸ ਤਰ੍ਹਾਂ ਮਤਲਬ ਆਪਣੇ ਪਰੌਂਠੇ ਸੀ। ਤਰਨ ਨੇ ਬਹੁਤ ਖੁਸ਼ ਹੋ ਕੇ ਖਾਧੇ। ਪਹਿਲਾਂ ਤਾਂ ਖਾਂਦਾ ਨਹੀਂ ਸੀ, ਮੈਨੂੰ ਇੰਨਾ ਜ਼ਿਆਦਾ ਮਤਲਬ ਉਹ ਕਿਹਾ। ਸਵੇਰੇ ਵੇਲੇ ਪਤਾ ਨਹੀਂ ਕਿਉਂ ਨਹੀਂ ਉਹਨੂੰ ਭੁੱਖ ਲੱਗਦੀ ਹੈਗੀ। ਤਰਨ ਨੂੰ ਬਹੁਤ ਜ਼ਿਆਦਾ ਮਤਲਬ ਮਿੰਨਤਾਂ ਕਰਾਉਂਦਾ, ਰੋਟੀ ਖਾ ਲਾ, ਰੋਟੀ ਖਾ ਲਾ, ਮਸਾਂ ਖਾਂਦਾ ਉਹ ਰੋਟੀ। ਅਤੇ ਜਦੋਂ ਮੈਂ ਉਹਨੂੰ ਨਾ ਨਿੰਬੂ ਦੇ ਅਚਾਰ ਲਾ ਕੇ ਨਾ ਮੈਂ ਰੋਲ ਬਣਾ ਕੇ ਦਿੱਤਾ ਤਾਂ ਉਹਨੂੰ ਬਹੁਤ ਪਸੰਦ ਆਈ। ਫਿਰ ਮੰਮ ਕਹਿੰਦਾ, ਮੰਮਾ ਮੈਨੂੰ ਇੱਕ ਰੋਟੀ ਹੋਰ ਦੇ ਦਿਓ, ਅਤੇ ਉਹਨੇ ਦੋ ਪਰੌਂਠੇ ਖਾ ਲਏ ਸੀ ਤਰਨ ਨੇ ਖੁਸ਼ ਹੋ ਕੇ। ਪਰੌਂਠੇ ਵਧੀਆ ਬਹੁਤ ਟੇਸਟੀ ਬਣੇ ਸੀ, ਕਿਉਂਕਿ ਜਦੋਂ ਦਾਲ ਹੋਵੇ ਹੈ ਨਾ ਜਾਂ ਕੋਈ ਸਬਜ਼ੀ ਬਚ ਜੇ ਨਾ ਥੋੜ੍ਹੀ ਬਹੁਤੀ, ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ ਹਾਂ ਫਰੈਂਡਸ, ਤੁਸੀਂ ਵੀ ਇੱਦਾਂ ਕਰਦੇ ਹੋਵੋਗੇ ਮੈਨੂੰ ਪਤਾ, ਬਹੁਤ ਸਾਰੇ ਮੇਰੇ ਭੈਣਾਂ ਇਸ ਤਰ੍ਹਾਂ ਹੀ ਕਰਦੀਆਂ ਹੋਣਗੀਆਂ ਕਿ ਦਾਲ ਸਬਜ਼ੀ ਬਚ ਜੇ ਤਾਂ ਉਹਨੂੰ ਆਪਾਂ ਚਲੋ ਦਾਲ ਨੂੰ ਤਾਂ ਕੁੱਟਣ ਦੀ ਲੋੜ ਨਹੀਂ ਹੁੰਦੀ ਹੈ ਨਾ, ਅਤੇ ਆਪਾਂ ਮਤਲਬ ਕਿ ਜੇ ਸਬਜ਼ੀ ਵਗੈਰਾ ਹੁੰਦੀ ਹੈ ਨਾ, ਮੈਂ ਤਾਂ ਸਬਜ਼ੀ ਨੂੰ ਕੁੱਟ ਕੇ ਜਿਹੜਾ ਰੋਟੀਆਂ ਦੇ ਵਿੱਚ ਪਾ ਦਿੰਦੀ ਹਾਂ, ਨਾਲ ਪਿਆਜ਼ ਵਗੈਰਾ ਐਡ ਕਰ ਲੈਂਦੀ ਹਾਂ, ਧਨੀਆ ਵਗੈਰਾ ਐਡ ਕਰ ਲੈਂਦੀ ਹਾਂ, ਤਾਂ ਬਹੁਤ ਵਧੀਆ ਮਤਲਬ ਬਣ ਜਾਂਦੀ ਹੈ। ਲਓ ਜੀ, ਇਹ ਵਲੋਗ ਹੋ ਗਿਆ ਆਪਣਾ ਲੰਬਾ ਅਤੇ ਆਪਾਂ ਵਲੋਗ the and ਇੱਥੇ ਹੀ ਕਰਦੇ ਹਾਂ ਜੀ। ਅਤੇ ਮਤਲਬ ਫਿਰ ਉਸ ਨੂਰ ਦਾ ਨਾ ਮਤਲਬ ਖੇਡਣ ਵਾਸਤੇ ਜਾਣਾ ਸੀ, ਉਹਦੀ ਡਰੈਸ ਆ ਅਤੇ ਮੈਂ ਤੁਹਾਨੂੰ ਦਿਖਾ ਰਹੀ ਸੀ। ਅੱਜ ਤੋਂ ਰੂਟੀਨ ਦੁਬਾਰਾ ਸ਼ੁਰੂ ਹੋ ਗਿਆ ਅਤੇ ਖੇਡਣ ਵਾਸਤੇ ਜਾਊਗੀ ਜੀ, ਠੀਕ ਹੈ ਜੀ। ਮੇਰਾ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ, ਆਪਾਂ ਇੱਥੋਂ ਹੀ ਬਲੌਗ ਜਿਹੜਾ ਹੈਗਾ ਸ਼ੁਰੂ ਕਰ ਲਾਂਗੇ ਜੀ। ਨੈਕਸਟ ਮਾਰਨਿੰਗ ਦਾ ਇਹ ਬਲੌਗ ਆ। Thank you ਜੀ, ਬਾਏ ਬਾਏ।